ਬਾਬਾ ਸਾਹਿਬ ਨੂੰ ਬਹੁਤ ਸਾਰੇ ਲੋਕਾਂ ਵੱਲੋਂ ਇਹ ਵੀ ਕਿਹਾ ਜਾਂਦਾ ਰਿਹਾ ਕਿ ਅੰਗਰੇਜ਼ਾਂ ਦੇ ਟਾਉਟ ਰਹੇ ਹੈਗੇ ਬਾਬਾ ਸਾਹਿਬ।
ਮੈਂ ਚਲੋ ਉਹ ਇਹ ਸਭ ਬੇਬੁਨਿਆਦ ਗੱਲਾਂ।
ਕਿਵੇਂ ਦੇਖਦੇ ਹੋ ਇਸ ਸਵਾਲ ਨੂੰ?
ਪਹਿਲਾਂ ਤਾਂ ਇਹ ਵੇਖੀਏ ਵੀ ਸਾਈਮਨ ਸਾਈਮਨ ਕਮਿਸ਼ਨ ਇੰਡੀਆ 'ਚ ਆਇਆ ਕਿਸ ਕੰਮ ਲਈ ਸੀ।
ਜੀ।
ਫਿਰ ਤੁਹਾਨੂੰ ਮੈਂ ਆਪਦੇ ਆ ਜਿਹੜੇ ਆ ਜਿੰਨੇ ਵੀ ਸੀ, ਜਿਨ੍ਹਾਂ ਨੂੰ ਇਹ ਦੇਸ਼ ਭਗਤ ਕਹਿੰਦੇ ਫਿਰਦੇ ਆ, ਇਹਨਾਂ ਦੀ ਮੂਰਖਤਾ ਦੱਸਦਾ।
ਹੂੰ।
ਸਾਈਮਨ ਕਮਿਸ਼ਨ ਭਾਰਤ ਵਿੱਚ ਇਸ ਲਈ ਆਇਆ ਸੀ, ਅੰਗਰੇਜ਼ ਤਾਂ ਇਹ ਵੀ ਕਹਿੰਦੇ ਸੀ ਭਾਰਤ ਦੀ ਇੱਕ ਜਾਤ ਬਾਰੇ ਜਿਹੜੀ ਆਪਦੇ ਆਪ ਨੂੰ ਬਹੁਤ ਅਖੌਤੀ ਸਵਰਨ ਜਾਤੀਆਂ ਸਭ ਤੋਂ ਉੱਤੇ ਸਮਝਦੀ ਹੈ, ਬਈ ਇਸ ਜਾਤੀ ਦੇ ਜੱਜ ਬਣਨੇ ਠੀਕ ਨਹੀਂ, ਇਹਨਾਂ ਦੇ ਵਿੱਚ ਨਿਆਂ ਕਰਨ ਦੀ ਸੁਭਾਵਕ ਪ੍ਰਵਿਰਤੀ ਹੈ ਨਹੀਂ।
ਹੂੰ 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 ਪ੍ਰਵਿਰਤੀ ਨਹੀਂ, ਹੂੰ
ਅੰਗਰੇਜ਼ ਤਾਂ ਆਹ ਵੀ ਕਹਿੰਦੇ ਸੀ
ਜੀ
ਇਸ ਦੇਸ਼ ਦੀ ਇਸ ਜਾਤ ਵਿੱਚ ਨਿਆਂ ਕਰਨ ਦੀ ਸੁਭਾਵਕ ਪ੍ਰਵਿਰਤੀ ਹੈ ਨਹੀਂ, ਇਸ ਜਾਤ ਦੇ ਜੱਜ ਨਹੀਂ ਬਣਨੇ ਚਾਹੀਦੇ।
ਹੂੰ
ਠੀਕ ਹੈ। ਅੰਗਰੇਜ਼ ਕਮਲੇ ਨਹੀਂ ਸੀਗੇ, ਉਹਨਾਂ ਨੇ ਇਹ ਦੇਸ਼ ਛੱਡਣਾ ਸੀ। ਗੱਲ ਸਮਝਦੇ ਹੋ? ਤੇ ਅੰਗਰੇਜ਼ ਅੱਜ ਤੋਂ ਪੰਜਾਹ ਸਾਲ ਪਿੱਛੋਂ ਹੀ ਤਿਆਰੀ ਸ਼ੁਰੂ ਕਰ ਦਿੰਦਾ। ਅੰਗਰੇਜ਼ ਬਹੁਤ ਸਿਆਣਾ ਸੀ, ਉਹਨੂੰ ਪਤਾ ਸੀ ਜੇ ਅਸੀਂ ਚਲੇ ਗਏ ਤਾਂ ਇੱਥੇ ਲੋਕਾਂ ਨੇ ਇੱਕ ਇੱਕ ਦੂਜੇ ਦਾ ਲਹੂ ਪੀ ਜਾਣਾ।
ਹੂੰ ਹੂੰ
ਜਿਹੜੇ ਲੋਕਾਂ ਦੇ ਵਿੱਚ ਸੁਭਾਵਕ ਪ੍ਰਵਿਰਤੀ ਹੀ ਦੱਬੇ ਕੁਚਲੇ ਲੋਕਾਂ ਨੂੰ ਹੋਰ ਦੱਬਣ ਦੀ ਹੋਵੇ,
ਹੂੰ
ਜਿਹੜੇ ਲੋਕਾਂ ਦੀ ਸੁਭਾਵਕ ਪ੍ਰਵਿਰਤੀ ਇਹ ਹੋਵੇ ਵੀ ਜਾਨਵਰ ਚੰਗਾ
ਹੂੰ
ਪਰ ਸ਼ੂਦਰ ਮਾੜਾ ਹੈ,
ਹੂੰ
ਜਿਹੜੇ ਲੋਕਾਂ ਦੀ, ਹੁਣ ਮੈਂ ਧਾਰਮਿਕ ਗ੍ਰੰਥ ਕਹਿੰਦਾ ਚੰਗਾ ਨਹੀਂ ਲੱਗਦਾ, ਲੋਕਾਂ ਦੇ ਹਿਰਦੇ ਵਲੂੰਧਰੇ ਜਾਣੇ ਆ ਉਹਨਾਂ ਦੇ, ਜਿਸ 'ਚ ਲਿਖਿਆ ਹੋਵੇ ਢੋਲ ਗਵਾਰ ਸ਼ੂਦਰ ਪਸ਼ੂ ਨਾਰੀ ਸਕਲ ਤਾੜਨ ਕੇ
ਹੂੰ ਅਧਿਕਾਰੀ।
ਅੰਗਰੇਜ਼ ਪਾਗਲ ਸੀ? ਜਿਨ੍ਹਾਂ ਦੇ ਧਰਮ ਗ੍ਰੰਥਾਂ 'ਚ ਆਹ ਲਿਖਿਆ ਹੋਵੇ ਉਹ ਸਾਡੇ ਨਾਲ ਨਿਆਂ ਕਿੱਥੋਂ ਕਰ ਲੈਂਦੇ?
ਹੂੰ
ਠੀਕ ਹੈ ਨਾ? ਤਾਂ ਸਾਈਮਨ ਕਮਿਸ਼ਨ ਇਸੇ ਲਈ ਹੀ ਆਇਆ ਸੀ ਕਿ ਇੱਥੋਂ ਦੇ ਜਿਹੜੇ ਦੱਬੇ ਕੁਚਲੇ ਲੋਕ ਹੈ, ਇੱਥੋਂ ਦੇ ਸਪੈਸੀਫਿਕਲੀ ਬੋਲਾਂ ਅਛੂਤ ਹੈ, ਅਨਟੱਚੇਬਲ ਹੈ, ਜਿਨ੍ਹਾਂ ਨੂੰ ਛੂਹਿਆ ਨਹੀਂ ਜਾ ਸਕਦਾ।
ਹੂੰ ਹੂੰ
ਅੰਗਰੇਜ਼ਾਂ ਨੇ ਤਾਂ ਨਹੀਂ ਛੂਆ ਛੂਤ ਲਿਆਂਦੀ,
ਹੂੰ
ਅੰਗਰੇਜ਼ਾਂ ਨੇ ਤਾਂ ਛੂਆ ਛੂਤ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀ ਵੀ ਇਹ ਕੀ ਪਾਗਲਪਨ ਹੈ, ਛੂਆ ਛੂਤ ਲੈ ਕੇ।
ਹੂੰ ਨਹੀਂ, ਕਿਤੇ ਕਿਤੇ ਨਾ ਕਿਤੇ ਇਹ ਵੀ ਹੈਗਾ ਨਾ ਵਿੱਚ ਵੀ ਜੋ ਅੰਗਰੇਜ਼ਾਂ ਦੁਆਰਾ ਇਸ ਦੇਸ਼ ਨੂੰ ਲੁੱਟਿਆ ਜਾ ਰਿਹਾ ਸੀ, ਇੱਥੋਂ ਦਾ ਸਰਮਾਇਆ ਲੁੱਟਿਆ ਜਾ ਰਿਹਾ ਸੀ, ਉਸ ਨੂੰ ਵੀ ਜਸਟੀਫਾਈ ਕਰਨ ਹੋ ਸਕਦੇ।
ਗੱਲ ਪੂਰੀ ਗੱਲ ਪੂਰੀ ਹੋਣ ਦੋ, ਪੂਰੀ ਹੋਣ ਦੋ।
ਹਾਂ ਹਾਂ ਜੀ।
ਅੰਗਰੇਜ਼ਾਂ ਨੇ ਵੇਖਿਆ, ਸਾਈਮਨ ਕਮਿਸ਼ਨ ਇਸ ਲਈ ਆਇਆ ਸੀ ਵੀ ਆ ਜਿਹੜੇ ਅਛੂਤ ਹੈ, ਜਿੱਥੇ ਕੁੱਤੇ ਨੂੰ ਪਾਣੀ ਪੀਣ ਦਾ ਅਧਿਕਾਰ ਹੈ ਤੇ ਅਛੂਤ ਨੂੰ ਹੈ ਨਹੀਂ।
ਹੂੰ।
ਸਾਈਮਨ ਕਮਿਸ਼ਨ ਇਸ ਲਈ ਆਇਆ ਸੀ ਉਹਦੀ ਸਾਰੀ ਸਰਵੇ ਕਰਨ ਲਈ।
ਹੂੰ।
ਸਰਵੇ ਵੀ ਹੋ ਗਿਆ ਸੀ ਬਸ ਅਧਿਕਾਰ ਦੇਣੇ ਬਾਕੀ ਰਹਿ ਗਏ ਸੀ।
ਜੀ। ਜੀ।
ਜਦੋਂ ਪਤਾ ਚੱਲਿਆ ਇਹਨਾਂ ਨੂੰ ਬਈ ਸਾਈਮਨ ਕਮਿਸ਼ਨ ਤਾਂ ਅਛੂਤਾਂ ਨੂੰ ਅਧਿਕਾਰ ਦੇ ਦੂਗਾ।
ਹੂੰ। ਹੂੰ।
ਤੁਹਾਨੂੰ ਮੈਂ ਦੱਸਦਾ, ਦੂਜੀ ਗੋਲਮੇਜ ਕਾਨਫਰੰਸ, ਪਹਿਲੀ ਚ ਗਾਂਧੀ ਨਹੀਂ ਗਿਆ, ਦੂਜੀ ਗੋਲਮੇਜ ਕਾਨਫਰੰਸ ਚ ਗਾਂਧੀ ਇੱਥੋਂ ਤੱਕ ਮੰਨ ਗਿਆ ਸੀ
ਹੂੰ।
ਕਿ ਭਾਰਤ ਨੂੰ ਡੋਮੀਨੀਅਨ ਸਟੇਟਸ ਦੇ ਦਿਓ,
ਹੂੰ।
ਚਾਹੇ ਆਜ਼ਾਦ ਨਾ ਕਰੋ, ਪੂਰਨ ਸਵਰਾਜ ਨਾ ਦਿਓ, ਪਰ ਅਛੂਤਾਂ ਨੂੰ ਅਧਿਕਾਰ ਨਾ ਦਿਓ, ਪਰ ਸਿੱਖਾਂ ਨੂੰ ਅਧਿਕਾਰ ਨਾ ਦਿਓ, ਪਰ ਘੱਟ ਗਿਣਤੀਆਂ ਨੂੰ ਅਧਿਕਾਰ ਨਾ ਦਿਓ।
ਹੂੰ। ਜੀ।
ਮੈਂ ਦੱਸਦਾ ਉਹ ਮੈਂਟੈਲਿਟੀ ਸੀ ਤੇ ਉਸ ਮੈਂਟੈਲਿਟੀ ਨਾਲ ਸਾਈਮਨ ਕਮਿਸ਼ਨ ਦਾ ਵਿਰੋਧ ਕੀਤਾ ਗਿਆ ਸੀ।
ਹੂੰ।